ਸਤਿ ਸ਼੍ਰੀ ਅਕਾਲ ਦੋਸਤੋ, Punjabkhabar24 ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਅਸੀਂ ਇਸ ਚੈਨਲ ਦੇ ਰਾਹੀਂ ਇੱਕ ਜੋ ਚਰਚਾ ਦਾ ਵਿਸ਼ੇ ਬਹੁਤ ਹੀ ਅਹਿਮ ਕਿਸੇ ਮੁੱਦੇ ਤੇ ਹੈ, ਉਹਦੇ ਨਾਲ ਤੁਹਾਨੂੰ ਗੱਲਬਾਤ ਕਰਕੇ ਉਹਦੀ ਜਾਣਕਾਰੀ ਤੁਹਾਡੇ ਰੂਬਰੂ ਕਰਾਵਾਂਗੇ। ਸੋ ਅੱਜ ਦਾ ਜੋ ਵਿਸ਼ੇ ਹੈ, ਉਹ ਜੋ ਸਿੱਖ ਧਰਮ ਦੇ ਨਾਲ ਸੰਬੰਧਿਤ ਇੱਕ ਬਹੁਤ ਹੀ ਇਤਿਹਾਸਿਕ ਜੋ ਘਟਨਾ ਵਾਪਰੀ ਸੀ, ਜੋ ਵੱਡਾ ਘੱਲੂਘਾਰਾ ਜੋ ਹੋਇਆ ਸੀ, ਉਸ ਸੰਬੰਧ ਦੇ ਵਿੱਚ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਤੁਹਾਨੂੰ ਪ੍ਰਦਾਨ ਕਰਾਵਾਂਗੇ। ਸਾਡੇ ਕੋਲ ਬੈਠੇ ਨੇ ਜੋ ਵੱਡਾ ਘੱਲੂਘਾਰਾ ਜੋ ਉੱਥੇ ਸਥਾਨ ਹੈ, ਉਹਨਾਂ ਦੇ ਮੁੱਖ ਸੇਵਾਦਾਰ ਜਥੇਦਾਰ ਰਣਜੋਤ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸਨ ਦਾਸ ਸ਼ਹੀਦਾਂ ਦੀ ਮਹਾਨ ਧਰਤੀ, ਸਿੱਖ ਕੌਮ ਦਾ ਵੱਡਾ ਘੱਲੂਘਾਰਾ ਕੁੱਪ ਰੋਹੀੜਾ ਛਾਉਣੀ ਬੁੱਢਾ ਦਲ ਸਮੂਹ ਸੰਗਤਾਂ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਜੋ ਇੱਕ ਇਤਿਹਾਸਿਕ ਬਹੁਤ ਵੱਡੀ ਹੈ ਆਪਾਂ ਘਟਨਾ ਕਹਿ ਸਕਦੇ ਹਾਂ ਜੋ ਸਿੱਖ ਇਤਿਹਾਸ ਦੇ ਵਿੱਚ ਹੋਈ ਹੈ, ਵੱਡਾ ਘੱਲੂਘਾਰਾ ਇਸ ਵੱਡੇ ਘੱਲੂਘਾਰੇ ਦੀ ਜੋ ਇਤਿਹਾਸਿਕ ਜਾਣਕਾਰੀ ਹੈ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਉਹਦੇ ਬਾਰੇ ਜ਼ਰੂਰ ਦੱਸੋ।
ਜੀ, ਜੀ, ਇਹ ਜੀ ਮਲੇਰਕੋਟਲੇ ਦੀ ਧਰਤੀ ਤੇ ਹੋਇਆ। ਕੁੱਪ ਰੋਹੀੜਾ, ਕੁੱਪ ਤੋਂ ਸ਼ੁਰੂ ਹੋਇਆ ਔਰ ਜਿਹੜਾ ਰੋਹੀੜਾ 35,000 ਉੱਥੇ ਸ਼ਹੀਦ ਹੋਇਆ ਜੀ। ਔਰ ਕੁੱਪ ਰੋਹੀੜੇ ਤੋਂ ਲੈ ਕੇ ਕੁਤਬਾ ਬਾਹਮਣੀਆਂ ਪਿੰਡ ਤੱਕ ਜਿੰਨੇ ਕਿਲੋ 7, 8, 9 ਕਿਲੋਮੀਟਰ ਜਿਹੜਾ ਫਾਸਲਾ ਪੈਂਦਾ, ਇਹ 20,000 ਲਾਸ਼ ਜਿਹੜੀ ਇੱਥੋਂ ਤੱਕ ਖਿਲਰੀ ਹੋਈ ਹੈ ਜੀ। ਔਰ 35,000 ਲਾਸ਼ ਜਿਹੜੀ ਹੈ ਜਿਹਦੇ ਕਿ ਸਿਰ ਨਾਲ ਨਹੀਂ ਹੈਗੇ, ਠੀਕ ਹੈ ਜੀ, ਉਹ ਆਪਾਂ ਬਾਅਦ 'ਚ ਦੱਸਦੇ ਤੁਹਾਨੂੰ, ਜਿਹਦੇ ਕਿ ਸਿਰ ਨਾਲ ਨਹੀਂ ਹੈਗੇ, ਉਹ 35,000 ਲਾਸ਼ ਜਿਹੜੀ ਹੈ ਰੋਹੀੜੇ ਗੁਰਦੁਆਰਾ ਇੱਕ ਬਹੁਤ ਆਲੀਸ਼ਾਨ ਬਣਿਆ ਹੈ ਸ਼ਹੀਦਗੰਜ, ਉਹਦੇ ਬਿਲਕੁਲ ਸਾਹਮਣੇ 121 ਫੁੱਟ ਦਾ ਨਿਸ਼ਾਨ ਸਾਹਿਬ ਝੁੱਲ ਰਿਹਾ ਔਰ ਬਾਗ ਲੱਗਿਆ ਹੋਇਆ। ਅਸਲੀ ਇਤਿਹਾਸਕ ਜਗ੍ਹਾ ਉਹ ਹੈ ਜੀ।
ਤੇ ਉਹ ਜਿਹੜੀ ਘਟਨਾ ਹੈ ਉਹ ਕਦੋਂ ਵਾਪਰੀ ਸੀ ਤੇ ਕਿਉਂ ਵਾਪਰੀ ਸੀ, ਉਹਦੇ ਇਤਿਹਾਸ ਦੀ ਜਾਣਕਾਰੀ ਦੱਸੋ।
ਜੀ ਜੀ ਉਹਦਾ ਮੇਨ ਮੁੱਦਾ ਇਹ ਸੀ ਜੀ ਕਿ 15 ਜਨਵਰੀ ਇਹ ਘਟਨਾ ਵਾਪਰਦੀ ਹੈ ਜਿਹੜੀ ਘੱਲੂਘਾਰੇ ਦੀ, ਇਹ ਵਾਪਰਦੀ ਹੈ ਜੀ 5 ਫਰਵਰੀ 1762। ਔਰ ਵਿਸ਼ਾ ਇਹਦਾ ਬਣ ਗਿਆ ਕਾਰਨ ਇਹ ਸੀ ਕਿ ਇਸ ਤੋਂ ਸਾਲ ਭਰ ਪਹਿਲੇ 15 ਜਨਵਰੀ 1761 ਨੂੰ ਅਹਿਮਦ ਸ਼ਾਹ ਅਬਦਾਲੀ ਨੇ 1.25 ਲੱਖ ਮਰਹੱਟਾ ਇੱਕ ਦਿਨ ਦੇ ਵਿੱਚ ਪਾਣੀਪਤ ਦੇ ਮੈਦਾਨ ਦੇ ਵਿੱਚ ਮਾਰਿਆ ਔਰ 2200 ਜੋ ਕਿ ਉਹਨਾਂ ਦੀਆਂ ਬਾਹੂ ਬੇਟੀਆਂ ਉਹ ਲੁੱਟ ਕੇ ਲੈ ਕੇ ਜਾ ਰਹੇ, ਜੋ ਕਿ ਆਮ ਤੌਰ ਤੇ ਆਪਾਂ ਪੜ੍ਹਦੇ ਹਾਂ।
ਔਰ ਮਰਹੱਟਿਆਂ ਨੇ ਉਸ ਟਾਈਮ ਤੇ ਸੋਚਿਆ ਕਿ ਸਾਡਾ ਇੰਨਾ ਤਗੜਾ ਨੁਕਸਾਨ ਹੋ ਗਿਆ ਤਾਂ ਝੱਲ ਲਾਂਗੇ, ਲੇਕਿਨ ਜੇ ਸਾਡੀ ਇੱਜ਼ਤ ਚਲੇਗੀ ਗਜਨੀ ਦੇ ਬਾਜ਼ਾਰਾਂ 'ਚ ਟਕੇ ਟਕੇ ਤੇ, ਤਾਂ ਅਸੀਂ ਕੀ ਜਵਾਬ ਦੇਵਾਂਗੇ ਵੀ ਅਸੀਂ ਰਾਜਪੂਤ ਮਰਹੱਟੇ ਹਾਂ। ਤਾਂ ਉਹਨਾਂ ਨੇ ਜੀ ਜੱਸਾ ਸਿੰਘ ਆਹਲੂਵਾਲੀਆ ਕੋਲ ਪਹੁੰਚ ਕਰਨ ਕੀਤੀ, ਜੋ ਕਿ ਉਸ ਟਾਈਮ ਬੁੱਢਾ ਦਲ ਦੇ ਚੌਥੇ ਜਥੇਦਾਰ ਸੀ। ਉਹਨਾਂ ਨੇ ਕਿਹਾ ਵੀ ਸਿੰਘ ਸਾਹਿਬ, ਤੁਸੀਂ ਜੰਗਲਾਂ ਦੇ ਰਾਜੇ ਜੇ ਔਰ ਇੱਕ ਤੁਸੀਂ ਹੀ ਹੋ ਜਿਹੜੇ ਮੁਗਲਾਂ ਨਾਲ ਟੱਕਰ ਲੈਂਦੇ ਹੋ, ਕਿਉਂਕਿ ਇਹਨੇ ਸਾਡਾ ਤਾਂ ਜਿਹੜੇ ਹਿਸਾਬ ਨਾਲ ਖਾਤਮਾ ਕੀਤਾ, ਅਸੀਂ 40-50 ਸਾਲ ਨਹੀਂ ਉੱਠ ਸਕਦੇ, ਪਰ ਸਾਡੀਆਂ ਬੇਟੀਆਂ ਬਚਾਓ। ਉਹਨਾਂ ਨੇ ਹਮਲਾ ਕਰਕੇ ਉਹ ਮੁਗਲਾਂ ਕੋਲੋਂ 2200 ਕੁੜੀਆਂ ਛੁਡਾ ਕੇ ਉਹਨਾਂ ਨੂੰ ਆਪੋ ਆਪਣੇ ਘਰ ਭੇਜਿਆ। ਔਰ ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਜਾਂਦਾ ਜਾਂਦਾ ਇੱਥੇ ਜਿੰਨੇ ਨਵਾਬ ਸੀਗੇ, ਉਹਨਾਂ ਨੂੰ ਇਹ ਗੱਲ ਆਖ ਗਿਆ ਕਿ ਹੁਣ ਮੈਂ ਅਗਲੇ ਸਾਲ ਆਊਂਗਾ ਅਫਗਾਨਿਸਤਾਨ ਤੋਂ ਫਿਰ, ਕਾਬਲ ਕੰਧਾਰ ਤੋਂ, ਔਰ ਇਹ ਸਿੱਖ ਕੌਮ ਮੈਂ ਬਿਲਕੁਲ ਨਫਾ ਫੂਸ ਖਤਮ ਕਰਕੇ ਜਾਣੀ ਹੈ। ਔਰ ਹੋਇਆ ਵੀ ਇਦਾਂ ਹੀ। ਔਰ ਅੱਜ ਆਪਾਂ ਗਿਣਤੀ ਕਹਿੰਦੇ ਆ, ਕੋਈ ਕਹਿੰਦਾ 2 ਕਰੋੜ ਜਾਂ 2.5 ਕਰੋੜ, ਚਲੋ ਉਸ ਟਾਈਮ ਤੇ ਸਿੱਖਾਂ ਦੀ ਗਿਣਤੀ ਲੱਖ 1.5 ਲੱਖ ਹੋਏਗੀ। ਜੇ ਲੱਖ ਦੇ ਵਿੱਚੋਂ 50-55 ਹਜ਼ਾਰ ਇੱਕ ਦਿਨ 'ਚ ਖਤਮ ਹੋ ਜਾਣ, ਤਾਂ ਵਾਕਈ ਕੌਮ ਦਾ ਲੱਕ ਟੁੱਟ ਜਾਂਦਾ। ਔਰ ਹੋਇਆ ਇਦਾਂ ਹੀ, 5 ਫਰਵਰੀ ਨੂੰ ਇੱਥੋਂ ਦਾ ਜੋ ਅਕਲਦਾਸ, ਨਿਰੰਜਨੀਆ, ਹਰਦਾਸ, ਹੋਰ ਜਿਹੜੇ ਉਹਦੇ ਮੁਖਬਰ ਸੀਗੇ, ਉਹਨਾਂ ਨੇ ਇਤਲਾਹ ਦਿੱਤੀ ਉਹਨੂੰ, ਅਹਿਮਦ ਸ਼ਾਹ ਅਬਦਾਲੀ ਨੂੰ, ਕਿ ਹੁਣ ਤੇਰੇ ਕੋਲ ਮੌਕਾ ਹੈ ਸਿੱਖ ਕੌਮ ਨੂੰ ਖਤਮ ਕਰਨ ਦਾ। ਔਰ ਉਸ ਟਾਈਮ ਤੇ ਜੀ ਅਹਿਮਦ ਸ਼ਾਹ ਅਬਦਾਲੀ ਦੇ ਇੰਨੇ ਸਖਤ ਹੁਕਮ ਸੀ ਇਹ ਫੌਜ ਨੂੰ ਕਿ ਤੁਸੀਂ ਖਾਣਾ ਨਹੀਂ, ਪੀਣਾ ਨਹੀਂ, ਕੁਛ ਨਹੀਂ ਕਰਨਾ, ਸਿੱਧਾ ਉੱਥੇ ਜਾ ਕੇ ਉਤਾਰਾ ਕਰਨਾ। ਔਰ ਮਾਰੋ ਮਾਰ ਕਰਦੀ 2.5 ਤੋਂ 3 ਲੱਖ ਦੀ ਫੌਜ, ਬਾਕੀ ਪੰਜਾਬ ਚੋਂ ਹੋਰ ਜਗ੍ਹਾ ਤੋਂ ਫੌਜ, ਔਰ ਇਹ ਪੂਰੇ ਮਲੇਰਕੋਟਲੇ ਨੂੰ ਘੇਰਾ ਪਾ ਲਿਆ ਗਿਆ। ਔਰ 5 ਫਰਵਰੀ ਨੂੰ ਸਵੇਰੇ 5 ਵਜੇ ਤੋਪ ਦਾ ਪਹਿਲਾ ਗੋਲਾ ਡਿੱਗਦਾ, ਹਾਹਾਕਾਰ ਮੱਚਦੀ ਉਸ ਟਾਈਮ। ਔਰ ਉਸ ਤੋਂ ਬਾਅਦ ਕੁਝ ਬੱਚੇ, ਬੀਬੀਆਂ ਬਾਜਰੇ ਦੇ ਖੇਤ 'ਚ ਜਾ ਕੇ ਉੱਥੇ ਲੁਕਦੇ ਨੇ ਕਿ ਚੱਲ ਅਸੀਂ ਬਚ ਜਾਈਏ, ਲੇਕਿਨ ਫੌਜ ਵੱਲੋਂ ਉਸ ਟਾਈਮ ਬਾਜਰੇ ਦੇ ਖੇਤ ਨੂੰ ਵੀ ਅੱਗ ਲਾਈ ਜਾਂਦੀ ਹੈ, ਉਹਨਾਂ ਨੂੰ ਉੱਥੇ ਸ਼ਹੀਦ ਕੀਤਾ ਜਾਂਦਾ ਹੈ। ਜਿਹੜੀਆਂ ਪ੍ਰੈਗਨੈਂਟ ਬੀਬੀਆਂ ਉਹਨਾਂ ਦੇ ਹੱਥ ਆਉਂਦੀਆਂ ਨੇ, ਉਹਨਾਂ ਦੇ ਪੇਟ ਦੇ ਉੱਤੇ ਪੱਥਰ ਮਾਰ ਕੇ, ਹਥੌੜੇ ਮਾਰ ਕੇ, ਬਹੁਤ ਬੁਰੇ ਤਸੀਹੇ ਨੇ, ਇੱਥੋਂ ਤੱਕ ਕਿ ਜੋ ਪੇਟ 'ਚ ਬੱਚੇ ਹੁੰਦੇ ਬਾਹਰ ਕੱਢੇ ਜਾਂਦੇ ਆ। ਇੰਨੇ ਭਿਆਨਕ ਤਸੀਹੇ ਦਿੱਤੇ ਗਏ। ਔਰ ਉਸ ਤੋਂ ਬਾਅਦ ਜਦੋਂ ਇਹ ਵਾਰੀ ਆ ਗਈ ਕਰ ਕਰਾ ਕੇ ਰੋਹੀੜੇ ਦੇ ਥੇਹ ਤੇ, ਉਸ ਜਗ੍ਹਾ ਤੇ ਜਦੋਂ ਚਾਰ ਚੁਫੇਰ ਤੋਂ ਘੇਰਾ ਪਿਆ ਹੋਇਆ, ਜੱਸਾ ਸਿੰਘ ਜੀ ਆਹਲੂਵਾਲੀਆ ਸੁਲਤਾਨੇ ਉਲ ਕੌਮ ਸਿੰਘ, ਉਹਨੇ ਸੋਚਿਆ ਕਿ ਜੱਸਾ ਸਿੰਘ ਆਹਲੂਵਾਲੀਆ ਜੀ ਚਾਰ ਚੁਫੇਰੇ ਤੋਂ ਘੇਰੇ ਗਏ ਆ, ਅਗਰ ਜੇ ਇਹਨਾਂ ਦੇ ਉੱਤੇ ਕੋਈ ਵਾਰ ਹੋਇਆ ਤਾਂ ਕੌਮ ਨੂੰ ਘਾਟਾ ਪੈ ਜਾਣਾ ਜੇ ਕੌਮ ਦਾ ਜਰਨੈਲ ਗਿਆ ਤਾਂ।
ਜੀ।
ਤਾਂ ਜੱਸਾ ਸਿੰਘ ਆਹਲੂਵਾਲੀਏ ਦਾ ਜਿਹੜਾ ਘੋੜਾ ਸੀ, ਗੁਰਮੁਖ ਸਿੰਘ ਨੇ ਆ ਮਿਆਨ ਮਾਰਨੀ ਚਾਹੀ ਘੋੜੇ ਦੇ ਇੱਥੇ ਪਿੱਠ 'ਚ ਕਿ ਘੋੜਾ ਭੱਜ ਜਾਏ।
ਜੀ।
ਔਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਦੇਖ ਲਿਆ, ਉਹਨਾਂ ਉੱਥੇ ਕਿਹਾ, ਗੁਰਮੁਖ ਸਿੰਘਾ ਰੁਕ ਜਾ। ਕਹਿੰਦੇ ਕੀ ਗੱਲ? ਕਹਿੰਦੇ ਨਹੀਂ। ਕਹਿੰਦੇ ਲੋਕ ਕਰੇ ਹਮਕੋ ਠੱਠਾ, ਘੋੜਾ ਭਜਾਏ ਜੱਸਾ ਸਿੰਘ ਨੱਠਾ। ਵੀ ਲੋਕ ਤਾਂ ਮੈਨੂੰ ਠੱਠੇ ਮਸ਼ਕਰਾ ਕਰਨਗੇ, ਆਹ ਕੌਮ ਦਾ ਸੁਲਤਾਨ ਹੈ ਜੱਸਾ ਸਿੰਘ ਆਹਲੂਵਾਲੀਆ, ਜਿਹੜਾ ਅੱਜ ਆਪਣਾ ਜੰਗ ਦੇ ਮੈਦਾਨ ਦੇ ਵਿੱਚੋਂ ਘੋੜਾ ਭਜਾ ਕੇ ਭੱਜ ਗਿਆ। ਕਹਿੰਦਾ ਨਹੀਂ, ਸ਼ਹੀਦੀ ਕਰਾਂਗਾ ਤੇ ਰੋਹੀੜੇ ਦੇ ਮੈਦਾਨ 'ਚ ਦਵਾਂਗਾ ਵੀ ਤੂੰ ਸਾਈਡ ਤੇ ਹੋ ਜਾ।
ਜੀ।
ਤਾਂ ਉਸ ਟਾਈਮ ਤੇ ਜੀ ਤਰਨਾ ਦਲ ਮਿਸਲਾਂ, ਇਹ ਸੀ ਕਿ ਜੱਸਾ ਸਿੰਘ ਆਹਲੂਵਾਲੀਆ ਜੀ ਬੁੱਢਾ ਦਲ ਦੇ ਜਥੇਦਾਰ, ਤਰਨਾ ਦਲ ਮਿਸਲਾਂ ਨੇ ਕਿਹਾ ਕਿ ਚਾਰ ਚੁਫੇਰੇ ਆਪਾਂ ਨੂੰ ਘੇਰਾ ਪੈ ਗਿਆ ਔਰ ਆਪਾਂ ਕਿਉਂ ਨਾ ਅਲੱਗ-ਅਲੱਗ ਆਪਣੇ ਜਥੇ ਜਿਹੜੇ ਨੇ ਉਹ ਲੜੀਏ, ਅਹਿਮਦ ਸ਼ਾਹ ਅਬਦਾਲੀ ਦੀ ਜਿਹੜੀ ਫੌਜ ਦਾ ਧਿਆਨ ਆ ਭਟਕਾਇਆ ਜਾਏ।
ਜੀ। ਜੀ।
ਤਾਂ ਜੱਸਾ ਸਿੰਘ ਆਹਲੂਵਾਲੀਆ ਨੇ ਕੜਕਦੀ ਆਵਾਜ਼ ਹੁਕਮ ਕੀਤਾ ਕਿ ਤੁਸੀਂ ਜੋ ਆਪਾਂ ਅਲੱਗ-ਅਲੱਗ ਨਹੀਂ ਲੜਨਾ।
ਜੀ। ਜੀ।
ਉਹਨਾਂ ਫਿਰ ਉੱਥੇ ਹੁਕਮ ਕੀਤਾ ਕਿ ਮਿਸਲ ਵੰਡ ਅਬ ਕਬੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ।
ਜੀ।
ਕਹਿੰਦੇ ਵੀ ਹੁਣ ਟੁਕੜਿਆਂ 'ਚ ਹੋਣ ਦਾ ਟਾਈਮ ਨਹੀਂ ਹੈ ਕੌਮ ਨੂੰ।
ਜੀ ਜੀ।
ਹੁਣ ਇਕੱਠੇ ਹੋ ਕੇ ਆਪਾਂ ਜਿਹੜਾ ਕੌਮ ਨੇ ਅੱਜ ਅਹਿਮਦ ਸ਼ਾਹ ਅਬਦਾਲੀ ਦਾ ਮੂੰਹ ਭੰਨਣਾ ਕਿ ਉਹਨੂੰ ਪਤਾ ਲੱਗ ਜੇ। ਔਰ ਘਮਸਾਨ ਦੀ ਜੰਗ ਹੁੰਦੇ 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 ਜਦੋਂ ਇੱਥੇ 35,000 ਲਾਸ਼ਾਂ ਦਾ ਢੇਰ ਲੱਗ ਗਿਆ ਰੋਹੀੜੇ ਦੇ ਥੇਹ ਤੇ, ਤਾਂ ਉਸ ਟਾਈਮ ਤੇ ਲੋਕਾਂ ਦੀ ਕਹਾਵਤ ਸੀ ਉੱਥੇ ਕਿ ਲੋਕ ਕਹੇ ਸਿੰਘ ਗਿਆ ਸਭ ਮਾਰਾ।
ਜੀ।
ਜਿੱਦਾਂ ਹੁਣ ਇੱਕ ਪਹਾੜ ਲਾਸ਼ਾਂ ਦਾ ਪਿਆ ਹੋਵੇ ਸਾਹਮਣੇ, 50 ਜਰਨੈਲ ਘੋੜਿਆਂ ਤੇ, ਆਮ ਤੌਰ ਤੇ 50 ਜਣਿਆਂ ਦੀ ਗਿਣਤੀ ਹੋ ਜਾਂਦੀ ਹੈ।
ਜੀ ਜੀ। ਜੀ।
ਤਾਂ ਲੋਕਾਂ ਦਾ ਉੱਥੇ ਬੋਲ ਸੀ ਕਿ ਲੋਕ ਕਹੇ ਸਿੰਘ ਗਿਆ ਸਭ ਮਾਰਾ, ਬਚਿਓ 50, ਖਪ ਗਇਓ ਸਾਰਾ। ਇਹ ਸਾਰੀ ਸਿੱਖ ਕੌਮ ਖਪ ਗਈ ਹੈ, ਮਰ ਗਈ ਹੈ, ਸਿਰਫ 50 ਬਚੇ ਨੇ।
ਜੀ।
ਤਾਂ ਉਸ ਟਾਈਮ ਉਹ 50 ਨੇ ਕੁਤਬਾ ਬਾਹਮਣੀਆਂ ਦੇ ਪਿੰਡ ਤੇ ਜਾ ਕੇ, ਏਦਾਂ ਪਾਣੀ ਦਾ ਟੁੱਬ ਹੈ, ਇੱਕ ਪਾਸੇ ਮੁਗਲ ਫੌਜਾਂ ਨੇ ਮੁਸਲਮਾਨ, ਇੱਕ ਪਾਸੇ ਸਿੰਘ ਫੌਜਾਂ ਨੇ, 22 ਫੱਟ, ਫੱਟ ਮਾਅਨੇ ਵੀ ਜਿੱਦਾਂ ਏਦਾਂ ਤਲਵਾਰ ਲੱਗੀ, ਚੀਰਾ ਦੇ ਗਈ, ਉਹਦਾ ਕੋਈ ਡੂੰਘਾਈ ਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ।
ਜੀ। ਜੀ।
22 ਫੱਟ ਜੱਸਾ ਸਿੰਘ ਆਹਲੂਵਾਲੀਏ ਦੇ, 20 ਫੁੱਟ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਚੜ੍ਹਤ ਸਿੰਘ ਸ਼ੁਕਰਕੱਤੀ ਰਸ ਰੋਹੀੜੇ ਦੇ ਮੈਦਾਨ ਵਿੱਚ ਔਰ 18 ਫੁੱਟ ਜੱਸਾ ਸਿੰਘ ਰਾਮਗੜ੍ਹੀਏ ਜੀ ਦੇ, ਤੇ ਬਾਕੀ ਦੂਜੇ ਜਰਨੈਲਾਂ ਦੀ ਗਿਣਤੀ ਉਹ ਅਲੱਗ।
ਜੀ,
ਉੱਥੇ ਜਰਨੈਲਾਂ ਨੇ ਜਦੋਂ ਆਪਣੇ ਫੱਟ ਧੋਤੇ ਤਾਂ ਉੱਥੇ ਇਹਨਾਂ ਨੇ ਅਰਦਾਸ ਕੀਤੀ ਰਹਿਰਾਸ ਸਾਹਿਬ ਦਾ ਪਾਠ ਕਰਕੇ, ਤੱਤ ਖਾਲਸਾ ਝੜ ਗਏ ਉਹ ਬਚਿਆ ਸੋ ਖੋਟ ਗਵਾਏ, ਕਿ ਹੇ ਅਕਾਲ ਪੁਰਖ, ਤੱਤ ਸਪੂਰਨ ਸੀਗੇ ਜਿਹੜੇ ਆ ਸ਼ਹੀਦ ਹੋ ਗਏ, ਸਾਨੂੰ ਸ਼ਹੀਦੀ ਕਿਉਂ ਨਹੀਂ 50 ਨੂੰ ਦਿੱਤੀ ਤੂੰ, ਤੇ ਸਾਨੂੰ ਵੀ ਆਪਣੀ ਗੋਦ ਚ ਲੈ, ਸਾਡੇ ਜਿਹੜਾ ਖੋਟ ਸੀ ਉਹ ਖਤਮ ਕਰ।
ਜੀ,
ਔਰ ਦੂਜਾ ਇਸੇ ਕੁੱਪ ਰੋਹੀੜੇ ਦੇ ਮੈਦਾਨ ਦੇ ਵਿੱਚੋਂ ਜੱਸਾ ਸਿੰਘ ਆਹਲੂਵਾਲੀਆ ਨੇ ਕਿਹਾ ਸੀ, ਆਗੇ ਹੋਏ ਲੜੇ ਸੂਰਾ ਥਾਰਾ ਨਾ, ਵੀ ਤੁਸੀਂ ਸੂਰਮੇ ਅੱਗੇ ਹੋ ਕੇ ਲੜਦੇ ਪਏ ਹੋ। ਕਹਿੰਦੇ ਜੇ ਕੁੱਪ ਰੋਹੀੜੇ ਦਾ ਮੈਦਾਨ ਛੱਡ ਕੇ ਜਾਓਗੇ, ਰਨ ਛੋਟ ਭਾਜਾ ਫਿਰ ਜੂਨੀ ਫਿਰਨਾ, ਕਹਿੰਦਾ ਫਿਰ ਜੂਨਾਂ 'ਚ ਫਿਰੋਗੇ।
ਜੀ।
ਜਰਨੈਲਾਂ ਨੂੰ ਉਸ ਚੀਜ਼ ਦਾ ਜੋਸ਼ ਆਇਆ, ਕੌਮ ਖਤਮ ਹੋਈ। ਔਰ ਉਸ ਜਗ੍ਹਾ ਤੇ ਜਦੋਂ ਉਹਨਾਂ ਕਿਹਾ ਵੀ ਮਹਾਰਾਜ ਸ਼ੁਕਰਾਨਾ ਤੇਰਾ, ਅਸੀਂ ਹੁਣ ਕੱਲ੍ਹ ਨੂੰ ਸ਼ਹੀਦੀਆਂ ਦੇਵਾਂਗੇ, ਤਾਂ ਮੁਗਲ ਫੌਜ ਜਦੋਂ ਇਹ ਸੁਣ ਰਹੀ ਸੀ, ਕਿਉਂਕਿ ਸਿੰਘ ਜਦੋਂ ਪਾਠ ਕਰਦੇ ਆ, ਫਤਿਹ ਬੁਲਾਉਂਦੇ ਆ, ਜੈਕਾਰੇ ਛੱਡਦੇ ਆ, ਬੋਲੇ ਉੱਚੇ ਹੁੰਦੇ ਆ ਤੁਹਾਨੂੰ ਪਤਾ।
ਜੀ ਜੀ ਜੀ
ਤੇ ਦੂਜੇ ਪਾਸੇ ਹੁਣ ਇੱਕ ਢਾਬ ਦੇ ਦੂਜੇ ਪਾਸੇ ਹੁਣ ਸੁਣਦਾ ਹੀ ਆਮ।
ਜੀ।
ਜਦੋਂ ਉਹਨਾਂ ਨੇ ਇਹ ਗੱਲਾਂ ਸੁਣੀਆਂ ਵੀ ਸਿੰਘ ਇੰਨੇ ਜੋ ਹੈ ਕਿ ਹਾਲੇ ਵੀ ਤਤਪਰ ਨੇ ਸ਼ਹੀਦੀਆਂ ਪਾਉਣ ਵਾਸਤੇ, ਤਾਂ ਉਸ ਟਾਈਮ ਤੇ ਫਿਰ ਮੁਗਲ ਫੌਜਾਂ ਨੇ ਸਿੰਘਾਂ ਦਾ ਪਿੱਛਾ ਨਹੀਂ ਕੀਤਾ, ਸਿੰਘਾਂ ਨੇ ਪਿੱਛਾ ਨਹੀਂ ਕੀਤਾ।
ਜੀ,
ਸਿੰਘ ਫਿਰ ਇੱਧਰ ਕਿਲ੍ਹਾ ਰਾਏਪੁਰ ਵਾਲੀ ਸਾਈਡ ਤੇ ਫਿਰ ਇੱਧਰ ਚਲੇ ਗਏ।
ਜੀ
ਔਰ 50 ਦਿਨ ਬਾਅਦ ਕੌਮ ਦੇ ਜਰਨੈਲ ਜੱਸਾ ਸਿੰਘ ਆਹਲੂਵਾਲੀਏ ਨੇ ਫਿਰ ਇਸੇ ਮਲੇਰਕੋਟਲੇ ਦੇ ਦੁਬਾਰਾ ਕਬਜ਼ਾ ਕੀਤਾ ਸੀ।
ਬਾਬਾ ਜੀ, ਇੱਕ ਹੋਰ ਇਤਿਹਾਸ ਦੇ ਵਿੱਚ ਗੱਲ ਸੁਣਨ ਨੂੰ ਮਿਲਦੀ ਹੈ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਇਹ ਵੱਡਾ ਘੱਲੂਘਾਰਾ ਕੀਤਾ ਹੈ ਤੇ ਉਹਦੇ ਵਿੱਚ ਸੁਣਿਆ ਕਿ 50 ਗੱਡੇ ਜੋ ਸਿਰਾਂ ਦੇ ਲੈ ਕੇ ਨਾਲ ਗਿਆ ਸੀ, ਉਹ ਕਿਸ ਇਤਿਹਾਸ ਨਾਲ ਸੰਬੰਧਿਤ ਹੈ?
ਜੀ ਜੀ
ਐਸੇ ਇਤਿਹਾਸ ਨਾਲ ਸੰਬੰਧਿਤ ਹੈ?
ਹਾਂਜੀ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ ਜੋ ਕੌਮ ਤੱਕ ਪਹੁੰਚਣਾ ਵੀ ਚਾਹੀਦਾ।
ਜੀ।
ਇਹ ਇਕੱਲੇ 50 ਗੱਡੇ ਨਹੀਂ ਲੈ ਕੇ ਗਿਆ, 50 ਗੱਡਿਆਂ ਦੇ ਨਾਲ ਜਿਹੜਾ ਰੋਹੀੜੇ ਦਾ ਤੁਹਾਨੂੰ ਦੱਸ ਰਹੇ ਆ, ਇਸ ਜਗ੍ਹਾ ਤੇ 12-13 ਕਿੱਲੇ ਜ਼ਮੀਨ ਦੇ ਵਿੱਚ ਉਸ ਟਾਈਮ ਵਕਬਾ ਵੱਧ ਹੋਏਗਾ, ਕਿਉਂਕਿ ਬਾਅਦ ਚ ਮਹਾਰਾਜਾ ਪਟਿਆਲਾ ਸੀ ਜੋ ਉਸ ਟਾਈਮ ਦਾ ਆਲਾ ਸਿੰਘ, ਫਿਰ ਉਹਨੇ ਛੱਡੀ ਸੀ ਇਹ ਜਗ੍ਹਾ ਸ਼ਹੀਦਾਂ ਦੇ ਨਾਂ ਦੀ।
ਜੀ, ਜੀ,
ਤਾਂ ਕਹਿਣ ਦਾ ਭਾਵ ਹੈ ਕਿ 12-13 ਕਿਲੋ ਜਾਂ 15 ਕਿਲੋਮੀਟਰ ਦੇ ਦਾਇਰੇ ਆਪਣਾ ਕਿੱਲਿਆਂ ਦੇ ਵਿੱਚ ਉੱਥੇ ਇਹਨਾਂ ਨੇ ਕੀ ਕੀਤਾ ਕਿ ਜਿਹੜੀਆਂ ਲਾਸ਼ਾਂ ਸੀਗੀਆਂ ਉਹਨਾਂ ਦੇ ਸਿਰ ਵੱਢ ਕੇ ਔਰ ਉਹਨਾਂ ਚੋਂ ਜਿਹੜਾ ਖੂਨ ਨਿਕਲ ਰਿਹਾ ਸੀ ਉਹ ਇੱਕ ਗਾਗਰ 'ਚ ਭਰਦੇ ਸੀ।
ਜੀ,
ਉਹ ਗਾਗਰ ਹੀ ਭਰਦੇ ਸੀ, ਗਾਗਰਾਂ ਭਰ ਕੇ ਖੂਨ ਦੀਆਂ ਅਲੱਗ ਰੱਖੀ ਜਾਂਦੇ ਸੀ। ਜਦੋਂ ਖੂਨ ਨਿਚੜ ਜਾਂਦਾ, ਸਿਰ ਚੱਕ ਕੇ ਗੱਡੇ 'ਚ ਮਾਰਦੇ ਸੀ। 50 ਗੱਡੇ ਇਹਨਾਂ ਨੇ ਏਦਾਂ ਸਿਰਾਂ ਦੇ ਭਰੇ।
ਜੀ।
ਔਰ ਕੱਲੇ ਇਹਦਾ ਮਕਸਦ ਕੀ ਸੀ ਕਿ ਜਦੋਂ ਗੱਡੇ ਲੈ ਕੇ ਗਏ, ਜਦੋਂ ਸੜਕ ਤੋਂ ਲੈ ਕੇ ਗਿਆ ਜੀ, ਹਿਸਾਬ ਲਾ ਲਓ ਕਿ ਇੱਥੋਂ ਗੁੱਪ ਰਹੀੜੇ ਤੋਂ ਲੈ ਕੇ ਲਾਹੌਰ ਦੇ ਤੱਕ ਸਾਰੀ ਸੜਕ ਲਾਲ ਖੂਨ ਦੇ ਨਾਲ ਲੱਥਪੱਥ। ਔਰ ਜਿਹੜੇ ਸਿਰ ਸੀ, ਜੋ ਵੀ ਜਿੰਨੀਆਂ ਸਿੱਖ ਪੰਥ ਦੇ ਸ਼ਹੀਦਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਜ਼ਿਆਦਾ ਲਾਹੌਰ ਦੇ ਮਿਥਾਸ ਚੌਂਕ 'ਚ ਦਿੱਤੀਆਂ ਗਈਆਂ।
ਜੀ।
ਔਰ ਮਿਥਾਸ ਚੌਂਕ ਦੇ ਵਿੱਚ ਹੀ ਜਿਹੜੇ ਇਹ 50 ਗੱਡੇ ਸਿਰਾਂ ਦੇ ਸੀ, ਉਹਨਾਂ ਦਾ ਇੱਕ ਪਿੱਲਰ ਮੀਨਾਰ ਬਣਾਇਆ ਗਿਆ ਜਿੰਨਾ ਉੱਚਾ ਬਣ ਸਕਦਾ ਸੀ। ਕਹਿੰਦਾ ਆਹ ਦੇਖੋ, ਮੈਂ ਉਹ ਕੌਮ ਨੂੰ ਖਤਮ ਕਰਕੇ ਆਇਆ ਅੱਜ, ਜਿੰਨੇ ਮਰਹੱਟਿਆਂ ਦੀ ਇੱਜ਼ਤ ਬਚਾਉਣ ਵਾਸਤੇ ਕਿੱਦਾਂ ਨਾਲ ਮੇਰੇ ਨਾਲ ਮੱਥਾ ਲਾਇਆ ਸੀ, ਹੁਣ ਇਹ ਕੌਮ ਕਿੱਦਾਂ ਨਾਲ ਇਹ 100 200 ਸਾਲ ਨਹੀਂ ਉੱਠ ਸਕੇਗੀ। ਔਰ ਉਹ ਜਿਹੜੇ ਸਿਰ ਤਦ ਵੱਢ ਕੇ ਲਗਿਆ ਸੀ ਇੱਕ ਪਬਲਿਕ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ।
ਤੇ ਬਾਬਾ ਜੀ, ਐਡਾ ਇਤਿਹਾਸ ਨਾਲ ਸੰਬੰਧਿਤ ਇਹ ਸਥਾਨ ਹੈ ਜਿੱਥੇ ਸਿੱਖ ਇਤਿਹਾਸ ਨਾਲ ਜੁੜੀ ਹੋਈ ਸਭ ਤੋਂ ਵੱਡੀ ਆਪਾਂ ਘਟਨਾ ਕਹਿ ਸਕਦੇ ਹਾਂ ਇਹ ਹੋਈ ਹੈ।
ਜੀ।
ਤੇ ਕੀ ਇਸ ਸਥਾਨ ਨੂੰ ਲੈ ਕੇ ਵੱਖ-ਵੱਖ ਸਰਕਾਰਾਂ ਜੋ ਆਈਆਂ ਨੇ, ਜੋ ਪੰਜਾਬ ਦੇ ਇਤਿਹਾਸ ਨੂੰ ਲੈ ਕੇ ਆਪਣੇ ਆਪ ਨੂੰ ਉਹਨਾਂ ਦੀ ਹਿਤੈਸ਼ੀ ਵੀ ਕਹਿੰਦੀਆਂ ਰਹੀਆਂ ਨੇ, ਕਿ ਇਸ ਸਥਾਨ ਨੂੰ ਲੈ ਕੇ ਇੱਥੇ ਕਿਸੇ ਇਮਾਰਤ ਦਾ ਜਾਂ ਕੋਈ ਸ਼ਹੀਦੀ ਸਮਾਰਕ ਦਾ ਕੋਈ ਇਦਾਂ ਦਾ ਇਹਨਾਂ ਨੇ ਸਥਾਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ?
ਜੀ ਜੀ ਜੀ, ਉਹਦੇ 'ਚ ਏਦਾਂ ਜੀ, ਪੰਜ ਵਾਰੀ ਅਕਾਲੀ ਸਰਕਾਰ ਆਈ ਹੈ, ਪ੍ਰਕਾਸ਼ ਸਿੰਘ ਬਾਦਲ ਉਹਦਾ ਮੁੱਖ ਮੰਤਰੀ ਰਿਹਾ। ਸ਼ਹੀਦੀ ਸਮਾਰਕ ਤਾਂ ਜ਼ਰੂਰ ਇਹਨਾਂ ਨੇ ਬਣਾਈ ਹੈ ਇੱਕ, ਲੇਕਿਨ ਜਿਹੜੀ ਅਸਲੀ ਸ਼ਹੀਦਾਂ ਦੀ ਜਗ੍ਹਾ
ਜੀ,
ਉਹਦੇ ਉੱਤੇ ਅੱਜ ਮੈਂ ਭਾਈਚਾਰਕ ਸਾਂਝ ਦੱਸਣਾ ਨਹੀਂ ਸੀ ਚਾਹੁੰਦਾ, ਚਲੋ ਅੱਜ ਹੁਣ ਗੱਲ ਚੱਲ ਪਈ ਹੈ। ਉਹ ਸਾਡੇ ਸ਼ਹੀਦਾਂ ਦੇ ਉੱਤੇ ਜਿਹੜੇ ਮੁਗਲ ਮੁਸਲਮਾਨ ਲੋਕ ਨੇ ਉੱਥੋਂ ਦੇ, ਉਹ ਬੀੜੀਆਂ ਪੀਂਦੇ ਆ ਬਹਿ ਕੇ।
ਜੀ।
ਸਮਾਰਕ ਬਣਾਈ ਹੈ, ਲੇਕਿਨ ਜਿਹੜੀ ਉੱਥੇ ਦੀ ਸੇਵਾ ਸੰਭਾਲ ਹੋਣੀ ਚਾਹੀਦੀ ਸੀ, ਪੰਜ ਵਾਰੀ ਇੱਕ ਸਰਕਾਰ ਬਣੇ, ਲੇਕਿਨ ਸਾਡਿਆਂ ਨੇ ਨਾ ਟੋਡਰਮੱਲ ਦੀ ਹਵੇਲੀ ਸਾਂਭੀ, ਗੁਰੂ ਅਰਜਨ ਦੇਵ ਜੀ ਦਾ ਘਰ ਵੀਡੀਓ ਪਿੱਛੇ ਜੇ ਇੰਨਾ ਖੰਡਰ ਬਣਿਆ ਹੋਇਆ, ਹਰ ਚੀਜ਼ ਖੰਡਰ ਬਣ ਗਈ। ਰਾਵਣ ਦਾ ਕਿਲ੍ਹਾ ਉਦਾਂ ਦਾ ਉਦਾਂ, ਕੰਸ ਦਾ ਕਿਲ੍ਹਾ ਉਦਾਂ ਤੇ ਕੀ ਬਾਹਰਲੇ ਮੁਲਕਾਂ ਦੀਆਂ ਲੋਕਾਂ ਨੇ ਜਿਹੜੀਆਂ ਉਹਨਾਂ ਦੇ ਕੋਈ ਵੱਡੇ ਪੈਗੰਬਰ ਜੇਲ੍ਹਾਂ 'ਚ ਰਹਿੰਦੇ, ਜੇਲ੍ਹਾਂ ਸਾਂਭ ਕੇ ਰੱਖੀਆਂ ਉਹਨਾਂ ਨੇ, ਤੇ ਸਾਡਿਆਂ ਨੇ ਕੀ ਸਾਂਭਿਆ ਬਈ?
ਜੀ, ਜੀ। ਜੀ। ਫਿਰ ਤੁਹਾਡੇ ਕਹਿਣ ਦਾ ਕੀ ਮਤਲਬ ਹੈ ਕਿ ਇਹ ਜੋ ਸਥਾਨ ਸੰਭਾਲਣ ਯੋਗ ਸੀਗੇ, ਜੋ ਇਤਿਹਾਸ ਸਿੱਖ ਇਤਿਹਾਸ ਨਾਲ ਸੰਬੰਧਿਤ ਨੇ, ਜੋ ਸਾਡੇ ਪੰਜਾਬ ਨਾਲ ਸੰਬੰਧਿਤ ਸੀ, ਉਹਨਾਂ ਨੂੰ ਲੈ ਕੇ ਸਿਰਫ ਰਾਜਨੀਤੀ ਤੱਕ ਹੀ ਸੀਮਤ ਰਹੇ ਨੇ ਜੀ?
ਉਹ ਰਾਜਨੀਤੀ ਤੱਕ ਤੇ ਜਾਂ ਚਿੱਟੀ ਸਿਉਂਕ ਤੱਕ।
ਜੀ।
ਚਿੱਟੀ ਸਿਉਂਕ ਭਾਵ ਕਹਿਣਾ ਨਹੀਂ ਸੀ ਮੈਂ ਚਾਹੁੰਦਾ ਹੁਣ, ਜੇ ਗੱਲ ਚੱਲ ਪਈ ਹੈ, ਜਿਹੜੇ ਕਾਰ ਸੇਵਾ ਵਾਲੇ ਬਾਬੇ
ਜੀ,
ਇਹਨਾਂ ਨੂੰ ਸਿੱਖ ਪੰਥ ਚਿੱਟੀ ਸਿਉਂਕ ਕਿਹਾ ਜਾਂਦਾ ਕਿ ਪੰਥ ਨੂੰ ਇੱਕ ਸਿਉਂਕ ਨੇ। ਸਿਉਂਕ ਏਦਾਂ ਨੇ ਕਿ ਅਸਲੀ ਇਮਾਰਤਾਂ ਖਤਮ ਕਰੀ ਜਾਂਦੇ ਨੇ।
ਜੀ।
ਔਰ ਪੱਥਰ ਦੀ ਪੂਜਾ ਤੋਂ ਸਾਡੇ ਗੁਰੂਆਂ ਨੇ ਮਨਾ ਕੀਤਾ ਸੀ, ਪਰ ਇਹਨਾਂ ਨੇ ਕੌਮ ਨੂੰ ਲਿਆ ਕੇ ਪੱਥਰ ਤੇ ਸੰਗਮਰਮਰ ਤੇ ਖੜਾ ਕਰਤਾ ਵੀ ਬੜਾ ਵਧੀਆ ਗੁਰਦੁਆਰਾ, ਬੜਾ ਵਧੀਆ ਕਿਹਦਾ ਨਾਲ ਇਮਾਰਤ ਹੈ, ਜਿਹੜੀ ਅਸਲੀ ਚੀਜ਼ ਹੈ ਉਸ ਤੋਂ ਦੂਰ ਕਰਤਾ।
ਬਾਬਾ, ਜਿੱਦਾਂ ਇਤਿਹਾਸ ਵਿੱਚ ਦੱਸਿਆ ਜਾਂਦਾ ਸੀਗਾ ਕਿ ਉਸ ਮੌਕੇ ਜੋ ਮਲੇਰਕੋਟਲਾ ਰਿਆਸਤ ਦੇ ਜੋ ਨਵਾਬ ਸੀ ਉਹਨਾਂ ਵੱਲੋਂ ਵੀ ਹਾਅ ਦਾ ਨਾਰਾ ਮਾਰਿਆ ਗਿਆ ਸੀ, ਤੇ ਕੀ ਅੱਜ ਉਸ ਹਾਅ ਦੇ ਨਾਰੇ ਨੂੰ ਲੈ ਕੇ ਜੋ ਮੁਸਲਿਮ ਭਾਈਚਾਰਾ ਹੈਗਾ ਉਹ ਪੂਰਾ ਸਹਿਯੋਗ ਉਸ ਤਰ੍ਹਾਂ ਦਾ ਤੁਹਾਨੂੰ ਦੇ ਰਿਹਾ ਕਿ ਨਹੀਂ ਉਸ ਜਗ੍ਹਾ ਨੂੰ ਲੈ ਕੇ?
ਜੀ, ਜੀ, ਦੇਖੋ ਜੀ, ਨੰਬਰ 1 ਤਾਂ ਨਵਾਬ ਨੇ ਹਾਅ ਦਾ ਨਾਰਾ ਨਹੀਂ ਸੀ ਮਾਰਿਆ ਬੱਚਿਆਂ ਦੇ, ਜਿਹੜੇ ਸਾਡੇ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ, ਉਹ ਉਹਨਾਂ ਦੀ ਕੈਬਨਿਟ ਬੈਠੀ ਹੋਈ ਸੀ, ਜਿੱਦਾਂ ਸਰਕਾਰਾਂ ਦੀ ਕੈਬਨਿਟ ਬੈਠੀ ਹੁੰਦੀ ਹੈ, ਨਾ ਇਕੱਲਾ ਮੁੱਖ ਮੰਤਰੀ ਫੈਸਲਾ ਲੈਂਦਾ, ਨਾ ਇਕੱਲਾ ਪ੍ਰਧਾਨ ਮੰਤਰੀ, ਕਿਉਂਕਿ ਹੋਣਾ ਤਾਂ ਉਹੀ ਹੁੰਦਾ ਜੋ ਉਹਨੇ ਕਹਿਣਾ ਹੁੰਦਾ, ਪਰ ਇੱਕ ਸਹਿਮਤੀ ਜ਼ਰੂਰੀ ਹੁੰਦੀ ਹੈ।
ਜੀ, ਜੀ।
ਤਾਂ ਉੱਥੇ ਉਹ ਬੈਠਾ ਹੋਇਆ ਸੀ, ਜਿਹੜਾ ਮਲੇਰਕੋਟਲਾ ਨਵਾਬ ਸੀ, ਇਹਦਾ ਭਰਾ ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਸ਼ਹੀਦ ਹੋਇਆ ਸੀ ਤਾਂ ਉਸ ਟਾਈਮ ਇਹ ਉੱਥੇ ਬੈਠਾ ਹੈ, ਤਾਂ ਉੱਥੇ ਉਹਨਾਂ ਨੇ ਕਿਹਾ ਵੀ ਨਵਾਬ, ਤੇਰਾ ਜਿਹੜਾ ਭਰਾ ਵਾ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹੀਦ ਕੀਤਾ, ਉਹਦੇ ਬੱਚੇ ਆਪਣੀ ਕੈਦ ਵਿੱਚ, ਦੋ ਆਪਾਂ ਪਹਿਲੇ ਸ਼ਹੀਦ ਕਰਤੇ ਆ, ਤੇ ਆਹ ਬੜਾ ਵਧੀਆ ਤਰੀਕਾ ਸਬਕ ਸਿਖਾਉਣ ਦਾ।
ਜੀ।
ਤਾਂ ਉੱਥੇ ਉਹਨਾਂ ਇਹ ਜ਼ਰੂਰ ਕਿਹਾ ਸੀ ਕਿ ਬਦਲਾ ਹੀ ਲੈਣਾ ਹੋਗਾ तो हम लेंगे बाप से, खुदा महफूज रखे हमें ऐसे पाप से।
ਜੀ।
ਵੀ ਭਾਵ ਕਿ ਮੈਂ ਇਹ ਚੀਜ਼ ਵਿੱਚ ਜੇ ਕੋਈ ਬਦਲਾ ਲੈਣਾ ਪਿਓ ਤੋਂ ਲਊਂਗਾ, ਵੀ ਮੈਂ ਇਸ ਚੀਜ਼ ਸਹਿਮਤ ਨਹੀਂ ਹੈਗਾ, ਮੈਂ ਉੱਠ ਕੇ ਚੱਲਿਆ ਵਾਂ। ਹੋਰ ਇਹ ਨਹੀਂ ਕਿਹਾ ਕਿ ਇਹਨਾਂ ਨੂੰ ਸਜ਼ਾ ਨਾ ਦਿੱਤੀ ਜਾਵੇ।
ਓਕੇ।
ਤੇ ਦੂਸਰੀ ਗੱਲ, ਜਿਹੜਾ ਤੁਸੀਂ ਕਹਿੰਦੇ ਹੋ ਵੀ ਉੱਥੋਂ ਦੇ ਮੁਸਲਮਾਨ ਭਾਈਚਾਰਕ ਸਾਂਝ, ਉਹ ਬਿਲਕੁਲ ਸਾਨੂੰ ਸੰਯੋਗ ਨਹੀਂ ਹੈ। ਉਲਟਾ ਸਗੋਂ ਉਹਨਾਂ ਨੇ ਧੱਕੇ ਨਾਲ ਕਬਜ਼ਾ ਕਰਕੇ ਉੱਤੇ ਕਬਰਿਸਤਾਨ ਬਣਾਇਆ, ਜਦ ਕਿ ਸ਼ਾਮਲਾਟ ਜਗ੍ਹਾ ਹੋਰ ਵੀ ਪਿੰਡ 'ਚ ਪਈਆਂ ਨੇ। ਜੇ ਚਲੋ ਉਹ ਵੀ ਨਹੀਂ ਤਾਂ ਕੌਮ 4, 5, 10 ਕਿੱਲੇ ਜਗ੍ਹਾ ਲੈ ਕੇ ਵੀ ਦੇ ਸਕਦੀ ਹੈ, ਪਰ ਸਾਨੂੰ ਮੁਸਲਮਾਨਾਂ ਭਾਈਚਾਰਾ ਇੱਕ ਵਾਰੀ ਇਹ ਤਾਂ ਕਹੇ ਕਿ ਅੱਜ ਤੋਂ ਬਾਅਦ ਅਸੀਂ ਇੱਥੇ ਕੋਈ ਲਾਸ਼ ਨਹੀਂ ਦਫਨਾਵਾਂਗੇ ਰੋਹੀੜੇ, ਵੀ ਜਿਹਨੂੰ ਅਸੀਂ ਕਬਰਸਤਾਨ ਕਹਿੰਦੇ ਆ, ਵੀ ਉਹ ਕਬਰਸਤਾਨ ਨਹੀਂ ਹੈਗਾ ਕਿ ਤੁਹਾਡਾ ਘੱਲੂਘਾਰਾ ਹੀ ਹੈ।
ਜੀ। ਬਾਬਾ ਜੀ, ਐਡਾ ਵੱਡਾ ਇਤਿਹਾਸਕ ਉਹ ਸਥਾਨ ਹੈ ਜਿੱਥੇ ਐਡਾ ਵੱਡਾ ਘੱਲੂਘਾਰਾ ਜੋ ਹੋਇਆ, ਕਿ ਹੁਣ ਤੱਕ ਦੀਆਂ ਧਾਰਮਿਕ ਸਿੱਖ ਜਥੇਬੰਦੀਆਂ ਜਾਂ ਧਾਰਮਿਕ ਆਗੂ, ਕਿ ਉਹਨਾਂ ਨੇ ਇਸ ਚੀਜ਼ ਲਈ ਸਰਕਾਰਾਂ ਕੋਲੋਂ ਕੋਈ ਆਪਣੀ ਮੰਗ ਨਹੀਂ ਰੱਖੀ, ਇਸ ਵਿਰਸੇ ਨੂੰ ਜਾਂ ਇਸ ਜੋ ਏਡੀ ਵੱਡੀ ਘਟਨਾ ਜਿਸ ਸਥਾਨ ਤੇ ਹੋਈ ਹੈ, ਇਸ ਸਥਾਨ ਨੂੰ, ਇਤਿਹਾਸ ਨਾਲ ਸੰਬੰਧਿਤ ਜਗ੍ਹਾ ਨੂੰ ਸੰਭਾਲਣ ਦੇ ਲਈ?
ਦੇਖੋ ਜੀ, ਮਲੇਰਕੋਟਲੇ ਦਾ ਤਿੰਨ ਵਾਰੀ ਐਮਪੀ ਸਿਮਰਨਜੀਤ ਸਿੰਘ ਮਾਨ ਰਹਿ ਚੁੱਕੇ, ਜਿਨ੍ਹਾਂ ਕਿ ਮਾਫ ਕਰਨਾ ਵੀ ਖਾਲਿਸਤਾਨ ਦੇ ਨਾਂ ਤੇ ਲੱਖਾਂ ਮੁੰਡਾ ਮਰਵਾਤਾ। ਪਰ ਦੁੱਖ ਦੀ ਗੱਲ ਹੈ ਕਿ ਉਸ ਜਗ੍ਹਾ ਤੋਂ, ਪਵਿੱਤਰ ਧਰਤੀ ਤੋਂ ਤਿੰਨ ਵਾਰੀ ਨੁਮਾਇੰਦਾ ਰਹਿੰਦੇ ਹੋਏ ਵੀ ਨਾ ਤਾਂ ਸਿਮਰਨਜੀਤ ਸਿੰਘ ਮਾਨ ਨੇ ਆਪ ਦੇ ਹਲਕੇ ਦੇ ਵਿੱਚ ਮਲੇਰਕੋਟਲੇ ਕੁੱਪ ਰਹੀੜੇ ਦੇ ਵਿੱਚ ਉਹ ਜਗ੍ਹਾ ਵੱਲ ਧਿਆਨ ਦਿੱਤਾ ਤੇ ਨਾ ਹੀ ਪੰਜ ਵਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ।
ਉਸ ਸਥਾਨ ਤੇ ਜੋ ਉਹਦੀ ਦੇਖ ਰੇਖ ਆ, ਦੇਖਭਾਲ ਹੈ, ਉਹ ਹੁਣ ਕਿਸ ਜਥੇਬੰਦੀ ਵੱਲੋਂ ਕੀਤੀ ਜਾ ਰਹੀ ਹੈ?
ਉਹ ਏਦਾਂ ਜੀ, ਪਹਿਲੇ ਇਹ ਗੁਰਦੁਆਰਾ ਸਾਹਿਬ ਸੀ ਲਾਈਨਾਂ ਦੇ ਕੋਲ ਛੋਟਾ ਜਿਹਾ।
ਜੀ।
ਤਾਂ 1976-77 ਦੇ ਵਿੱਚ ਕੜਾਕਾ ਸਿੰਘ ਨਾਮ ਦਾ ਇੱਕ ਨਿਹੰਗ ਸਿੰਘ ਮੱਥਾ ਟੇਕਣ ਆਇਆ।
ਜੀ।
ਜਦੋਂ ਉਹਨੇ ਮੱਥਾ ਟੇਕਿਆ ਤਾਂ ਉਹਨੇ ਸਵਾਲ ਕੀਤਾ ਕਿ 35,000 ਸਾਡੀ ਲਾਸ਼ ਗਈ ਕਿੱਥੇ?
ਜੀ।
60-70 ਸਾਲ ਉਹਦੀ ਅਵਸਥਾ ਦੱਸਦੇ ਨੇ ਨਿਹੰਗ ਸਿੰਘ ਦੀ। ਤਾਂ ਉੱਥੇ ਕਿਸੇ ਪਿੰਡ ਦੇ ਬਜ਼ੁਰਗ ਨੇ ਕਿਹਾ ਕਿ ਬਾਬਾ ਜੀ, ਇਹ ਗੁਰਦੁਆਰਾ ਤਾਂ ਇੱਥੇ ਤਾਂ ਤੁਹਾਡੇ 10, 20 ਜਾਂ 50 ਲਾਸ਼ਾਂ ਡਿੱਗੀਆਂ ਹੋਣਗੀਆਂ ਜਿੱਥੇ ਬਣਿਆ, ਪਰ ਅਸਲੀ ਜਗ੍ਹਾ ਤੁਹਾਡੀ ਜਿਹੜਾ ਸਾਹਮਣੇ ਥੇ ਦੇਖਦੇ ਹੋ ਕਬਰਿਸਤਾਨ, ਉੱਚਾ ਸਾ ਕਬਰਾਂ ਬਣੀਆਂ ਹੋਈਆਂ। ਕਹਿੰਦਾ ਹਾਂ। ਕਹਿੰਦਾ ਉਹ ਸਾਰੀਆਂ ਤੁਹਾਡੀਆਂ ਲਾਸ਼ਾਂ ਥੱਲੇ ਨੇ, ਭਾਵੇਂ ਖੁਦਾਈ ਕਰਾ ਕੇ ਦੇਖ ਲਓ, ਉੱਤੇ ਧੱਕੇ ਨਾਲ ਕਬਰਿਸਤਾਨ ਬਣਾਇਆ। ਤਾਂ ਉਸ ਮਤਲਬ ਇਹ ਮਾਨਤਾ ਦੇ ਵਿੱਚ ਕਿੱਦਾਂ ਆਇਆ, ਤੁਹਾਨੂੰ ਦੱਸ ਰਿਹਾ।
ਜੀ, ਜੀ, ਜੀ।
ਤਾਂ ਉੱਥੇ ਉਹ ਨਿਹੰਗ ਸਿੰਘ ਨੇ ਕੀ ਕੀਤਾ, ਉਸ ਟਾਈਮ ਰਾਤ ਨੂੰ ਲਾਸ਼ ਕੱਢ ਕੇ ਤਾਂ ਉਸ ਜਗ੍ਹਾ ਦੇ ਉੱਤੇ ਨਿਸ਼ਾਨ ਸਾਹਿਬ ਲਾਤਾ, ਬਰਛਾ ਇੱਕ ਬਾਂਸ ਦੇ ਨਾਲ ਬੰਨ੍ਹ ਕੇ, ਕਮਰ ਕੱਸਾ ਉਹਦਾ ਚੋਲਾ ਬਣਾ ਕੇ, ਤਾਂ ਉੱਥੇ ਇੱਕ ਨਿਸ਼ਾਨ ਸਾਹਿਬ ਨੁਮਾ ਇੱਕ ਨਿਸ਼ਾਨ ਸਾਹਿਬ ਲਾਤਾ।
ਜੀ।
ਤਾਂ ਉੱਥੇ ਹੀ ਮਾਲਾ ਲੈ ਕੇ ਗੁਰੂ ਜੀ ਦਾ ਜਾਪ ਕਰਨ ਲੱਗ ਗਿਆ। ਔਰ ਸਵੇਰ ਜਦੋਂ ਹੋਈ, ਉਹਨਾਂ ਦੇਖਿਆ ਵੀ ਕਬਰ ਫੁੱਟੀ ਹੋਈ ਹੈ, ਲਾਸ਼ ਕੱਢੀ ਹੋਈ ਹੈ ਔਰ ਵਿੱਚ ਨਿਸ਼ਾਨ ਸਾਹਿਬ ਲਾਇਆ ਹੋਇਆ ਹੈ। ਹੁਣ ਹੱਥ ਉਹ ਵੀ ਨਹੀਂ ਸੀ ਪਾ ਸਕਦੇ।
ਜੀ।
ਉਹਨਾਂ ਨੇ ਹਾਈਵੇ ਜਾਮ ਕਰਤਾ। ਉਧਰੋਂ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸੀ ਔਰ ਦੂਸਰੀ ਫਿਰ ਉਸ ਟਾਈਮ ਦੇ ਬਾਬਾ ਬੁੱਢਾ ਦਲ ਦੇ 13ਵੇਂ ਜਥੇਦਾਰ ਬਾਬਾ ਸੰਤਾ ਸਿੰਘ ਸੀ ਜੀ ਕੇ, ਔਰ ਉਹ ਆਪਣਾ ਲਾਹੋ ਲਸ਼ਕਰ ਲੈ ਕੇ ਪੂਰਾ ਆ ਗਏ।
ਜੀ।
ਉਹ ਪੂਰਾ ਆ ਗਏ ਤਾਂ ਉਹਨਾਂ ਨੇ ਕੀ ਕੀਤਾ ਫਿਰ, ਜਿਹੜਾ ਅਸਲੀ ਜਗ੍ਹਾ ਵਾ ਜਿੱਥੇ ਲਾਸ਼ਾਂ ਨੇ, ਉਹਨਾਂ ਨੇ ਉਸ ਜਗ੍ਹਾ ਤੇ 121 ਫੁੱਟ ਦਾ ਆਪਣੇ ਹੱਥਾਂ ਨਾਲ ਨਿਸ਼ਾਨ ਸਾਹਿਬ ਲਾਇਆ।
ਜੀ।
ਅੱਜ ਉਹ ਨਿਸ਼ਾਨ ਸਾਹਿਬ ਕਦੀ ਤੁਸੀਂ ਜਾਓਗੇ ਗੁਰਦੁਆਰੇ, ਉੱਥੇ ਜਾਏ ਹੋ, ਉੱਥੇ ਰਿਕਾਰਡਿੰਗ ਕਰਨ, ਔਰ ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ 121 ਫੁੱਟ ਦਾ ਨਿਸ਼ਾਨ ਸਾਹਿਬ ਹੈ, ਬਾਗ ਲੱਗਿਆ ਹੋਇਆ ਹੈ। ਉਹ ਅਸਲੀ ਸਾਰੀ ਪ੍ਰਾਚੀਨ ਜਗ੍ਹਾ ਉਹ ਹੈ। ਤੇ ਰਹੀ ਗੱਲ ਗੁਰਦੁਆਰੇ ਦੀ, ਜਿਹੜਾ ਗੁਰਦੁਆਰਾ ਵਾ ਇਹ ਬਾਬਾ ਸੰਤਾ ਸਿੰਘ ਜੀ ਵੱਲੋਂ ਤੇ ਬਾਬਾ ਬਲਵੀਰ ਸਿੰਘ ਜੀ ਵੱਲੋਂ ਕਾਰ ਸੇਵਾ ਵਾਲਿਆਂ ਨੂੰ ਸੇਵਾ ਦੇ ਤੌਰ ਤੇ ਲਿਖ ਕੇ ਦਿੱਤਾ ਹੋਇਆ ਗੁਰਦੁਆਰਾ, ਔਰ ਉਤਲੇ ਉਹ ਸਾਰੀ ਉਹ ਬੁੱਢਾ ਦਲ ਦੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਪ੍ਰਾਪਰਟੀ।
ਤੁਸੀਂ ਉੱਥੇ ਮੁੱਖ ਸੇਵਾਦਾਰ ਦੀ ਭੂਮਿਕਾ ਨਿਭਾ ਰਹੇ ਹੋ।
ਜੀ।
ਤੁਹਾਡੇ ਵੱਲੋਂ ਜੋ ਵੱਡੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ, ਵੱਡੇ ਧਰਮ ਦੇ ਠੇਕੇਦਾਰ ਜਾਂ ਆਗੂ ਨੇ ਜਾਂ ਸਰਕਾਰਾਂ ਨੇ, ਤੁਸੀਂ ਇਸ ਸਥਾਨ ਨੂੰ ਬਚਾਈ ਰੱਖਣ ਲਈ, ਇਸ ਦੇ ਇਤਿਹਾਸ ਨੂੰ ਸੰਭਾਲਣ ਦੇ ਲਈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਜੀ, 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 ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਜਥੇਬੰਦੀਆਂ ਨੂੰ ਵੀ, ਧਰਮ ਦੇ ਠੇਕੇਦਾਰਾਂ ਨੂੰ ਵੀ, ਕਿ ਜੇ ਅੱਜ ਕੋਈ ਸਿੰਘ ਸੇਵਾ ਵਾਸਤੇ ਕਦਮ ਚੁੱਕਦਾ ਤਾਂ ਉਹ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਦਲ ਪੰਥਾਂ ਨੂੰ, ਖਾਸ ਕਰਕੇ ਜਿਹੜਾ ਵੀ ਨਿਹੰਗ ਸਿੰਘ ਕਿਸੇ ਜਥੇਬੰਦੀ, ਪਹਿਲੀ ਗੱਲ ਤਾਂ ਸਿੰਘ ਗੁਰੂ ਦਾ ਹੁੰਦਾ, ਅਗਰ ਉਹ ਕਿਸੇ ਬੁੱਢਾ ਦਲ ਜਾਂ ਤਰਨਾ ਦਲ ਕਿਸੇ ਨਾਲ ਸੰਬੰਧਿਤ ਹੈ ਤਾਂ ਉਹ ਜਥੇਬੰਦੀਆਂ ਨੂੰ ਐਡੇ ਵੱਡੇ ਸਥਾਨਾਂ ਤੇ ਲੱਖਾਂ ਰੁਪਏ ਦੇ ਖਰਚੇ ਹੁੰਦੇ ਨੇ, ਔਰ 1 ਰੁਪਿਆ ਵੀ ਕੋਈ ਜਥੇਬੰਦੀ ਟੇਬਲ ਟੋਕ ਕਰਕੇ ਕਹਿ ਸਕੇ ਕਿ ਦਾਸ ਨੂੰ ਦਿੱਤਾ ਹੋਵੇ।
ਸੋ ਬਾਬਾ ਜੀ, ਇਸ ਇਤਿਹਾਸਕ ਸਥਾਨ ਨੂੰ ਲੈ ਕੇ ਕੋਈ ਸ਼ਹੀਦਾਂ ਦੀ ਯਾਦ ਵਿੱਚ ਉੱਥੇ ਕੋਈ ਸਮਾਗਮ ਜਾਂ ਕੋਈ ਸਾਲਾਨਾ ਸਮਾਗਮ ਕਿਸੇ ਤਰ੍ਹਾਂ ਦਾ ਉਹਦਾ ਆਯੋਜਨ ਕੀਤਾ ਜਾਂਦਾ?
ਦੇਖੋ ਜੀ, ਸਮਾਗਮ ਹੁੰਦਾ 5 ਫਰਵਰੀ ਨੂੰ ਪਰ ਉਹ ਗੁਰਦੁਆਰਾ ਸਾਹਿਬ ਹੁੰਦਾ ਜਿਹੜੀ ਅਸਲੀ ਜਗ੍ਹਾ ਸ਼ਹੀਦਾਂ ਦੀ, ਮੇਰੇ ਕੋਲ ਰਿਕਾਰਡਿੰਗ ਵੀਡੀਓ ਪਈਆਂ, ਉਸ ਜਗ੍ਹਾ ਤੇ ਤਾਂ ਜੋਤ ਵੀ ਮੁੱਧੀ ਪਈ ਹੁੰਦੀ ਹੈ ਖਾਲੀ।
ਜੀ, ਜੀ।
ਇਹ ਕਾਰ ਸੇਵਾ ਵਾਲੇ ਮਤਲਬ ਵੀ ਇਹ ਕੋਈ ਇੰਟਰਸਟ ਨਹੀਂ ਰੱਖਦੇ ਔਰ ਦੂਸਰਾ ਨੰਬਰ, ਅਗਰ ਅਸੀਂ ਜਾਂਦੇ ਆ, ਇਹ ਸਾਡਾ ਵੀ ਵਿਰੋਧ ਕਰਦੇ ਨੇ, ਔਰ ਇੱਥੋਂ ਤੱਕ ਕਿ ਇਹਨਾਂ ਨੇ ਇੱਕ ਦੋ ਵਾਰੀ ਸਾਡੇ ਤੇ ਪੁਲਿਸ ਵੀ ਸੱਦੀ ਹੈ ਕਾਰ ਸੇਵਾ ਵਾਲਿਆਂ ਨੂੰ।
ਜੀ। ਜੀ। ਸੋ ਤੁਸੀਂ ਆਪਣੇ ਵੱਲੋਂ ਸਿੱਖ ਪੰਥ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਇਤਿਹਾਸ ਨਾਲ ਸੰਬੰਧਿਤ ਜਗ੍ਹਾ ਨੂੰ ਲੈ ਕੇ, ਉਹਦੀ ਸਾਂਭ ਸੰਭਾਲ ਤੇ ਇਤਿਹਾਸ ਨੂੰ ਸੰਭਾਲਣ ਦੇ ਲਈ?
ਅਸੀਂ ਅਕਾਲ ਤਖਤ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਸਮੂਹ ਸਿੱਖ ਪੰਥ ਨੂੰ ਕੱਲਾ ਇਹੀ ਨਹੀਂ, ਅਗਰ ਦਾਸ ਦਾ, ਦਾਸ ਦੇ ਜਥੇ ਦਾ, ਪੂਰੀ ਕੌਮ, ਪੂਰਾ ਪੰਜਾਬ ਸਾਥ ਦੇਵੇ, ਜਿੰਨੇ ਵੀ ਵਿਰਾਸਤਾਂ ਉਜੜ ਰਹੀਆਂ ਨੇ, ਅਸੀਂ ਸਾਰਿਆਂ ਦੀ ਸੇਵਾ ਸਾਂਭਣ ਨੂੰ ਤਿਆਰ ਹਾਂ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਅੱਜ ਐਡੀ ਵੱਡੀ ਜਾਣਕਾਰੀ ਜੋ ਹੈ ਧਰਮ ਦੇ ਨਾਲ ਸੰਬੰਧਿਤ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ। ਸੋ ਦਰਸ਼ਕੋ, ਅਸੀਂ ਆਪਣੇ ਇਸ ਪ੍ਰੋਗਰਾਮ ਜੋ ਇੱਕ ਚਰਚਾ ਦੇ ਵਿਸ਼ੇ ਨਾਲ ਸੰਬੰਧਿਤ ਹੈ, ਜਿਸ ਦੇ ਆਧਾਰ ਤੇ, ਜਿਸ ਦੇ ਨਾਲ ਅਸੀਂ ਤੁਹਾਨੂੰ ਆਪਣਾ ਪੰਜਾਬ, ਆਪਣੇ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਧਾਰਮਿਕ ਔਰ ਇਤਿਹਾਸਿਕ ਜਾਣਕਾਰੀਆਂ ਨੇ ਤੁਹਾਡੇ ਕੋਲ ਪਹੁੰਚਾਉਂਦੇ ਰਵਾਂਗੇ। ਸੋ ਬਣੇ ਰਹੋ punjabkhabar24 ਦੇ ਨਾਲ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।